ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੋਸਟ ਡਿਮਾਂਡਡ, ਜਿਹੜੇ ਇਸ ਸੀਜ਼ਨ ਦੇ ਮੋਸਟ ਡਿਮਾਂਡਡ ਸੂਟ ਨੇ, ਨੀਡਲ ਵਰਕ ਦੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਨੇ ਉਹਨਾਂ ਵਿੱਚ। ਚਾਰ ਸੂਟ ਤੁਹਾਨੂੰ ਦਿਖਾਵਾਂਗੇ। ਹਰ ਇੱਕ ਏਜ ਦੇ ਭੈਣਾਂ ਇਹਨਾਂ ਨੂੰ ਪਾ ਸਕਦੇ ਨੇ। ਬਹੁਤ ਹੀ ਪਿਆਰੇ ਜਿਹੇ ਜਿਹੜੇ ਇਹਨਾਂ ਦੇ ਵਰਕ ਹੋਊਗਾ, ਬਹੁਤ ਹੀ ਨੀਟ ਐਂਡ ਕਲੀਨ ਸਾਰਾ ਵਰਕ ਹੋਊਗਾ, ਆਪਣੇ ਕਾਰੀਗਰਾਂ ਦਾ ਕੀਤਾ ਹੋਇਆ ਕੰਮ ਹੈ ਜੀ। ਤੇ ਰੇਟ ਬਿਲਕੁਲ ਹੀ ਜੈਨੂਅਨ ਆ। ਇਸ ਤੋਂ ਘੱਟ ਪ੍ਰਾਈਸ ਤੇ ਤੁਹਾਨੂੰ ਕਿਤੇ ਵੀ ਇਹ ਸੂਟ ਨਹੀਂ ਮਿਲਣਗੇ। ਬਹੁਤ ਹੀ ਜ਼ਿਆਦਾ ਮਤਲਬ ਐਮਬ੍ਰੋਇਡਰੀ ਬਹੁਤ ਹੀ ਜ਼ਿਆਦਾ ਸੋਹਣੀ ਕੀਤੀ ਗਈ ਹੈ ਤੇ ਇਹ ਨਹੀਂ ਹੈਗਾ ਕਿਤੇ ਵੀ ਕੰਮ ਥੋੜਾ ਹੈ ਨਾ ਤਾਂ ਰੇਟ ਘੱਟ ਹੈ ਜਾਂ ਕੱਪੜਾ ਕੁਆਲਿਟੀ ਡਾਊਨ ਆ। ਬਹੁਤ ਹੀ ਸੋਹਣੀ ਕੁਆਲਿਟੀ 'ਚ ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਜਿਹੜਾ ਪੂਰੀ ਫਿਨਿਸ਼ਿੰਗ ਦਾ ਹੋਊਗਾ ਜਿਹੜਾ ਸਾਰਾ ਵਰਕ ਤੁਹਾਡੇ ਲਈ ਲੈ ਕੇ ਆਏ ਆਂ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਬੈਲ ਆਈਕਨ ਪ੍ਰੈਸ ਕਰਨ ਨਾਲ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ, ਜਿਹੜੇ ਪ੍ਰਿੰਟ ਵਗੈਰਾ ਨੇ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਂਦੇ ਨੇ। ਜਿਵੇਂ ਆਪਾਂ ਪਿਛਲੀ ਵੀਡੀਓਜ਼ 'ਚ ਲੈ ਕੇ ਆਏ ਸੀਗੇ ਆਪਣੇ ਬਰਬਰੀ ਦੇ ਪ੍ਰਿੰਟ, ਉਹ ਫੋਟੋਜ਼ 'ਚੋਂ ਹੀ ਇੰਨੇ ਕੁ ਜ਼ਿਆਦਾ ਹਨਾ, ਇੰਨੇ ਕੁ ਜ਼ਿਆਦਾ ਪਸੰਦ ਕੀਤੇ ਗਏ, ਨਾਲ ਦੀ ਨਾਲ ਆਪਣੇ ਸੇਲ ਹੋ ਗਏ ਸੀ। ਆਪਾਂ ਦੁਬਾਰੇ ਜਿਹੜਾ ਰੀਸਟਾਕ ਲੈ ਕੇ ਆਏ ਆ, ਉਹ ਮਤਲਬ ਪ੍ਰਿੰਟ ਨੇ ਜਿਹੜੇ ਉਹ ਆਪਣੇ ਪ੍ਰਿੰਟ ਲੈ ਕੇ ਮਤਲਬ ਦੁਪੱਟੇ ਵਗੈਰਾ ਉਹਨਾਂ ਦੇ ਰੈਡੀ ਕਰ ਰਹੇ ਆ। ਦੁਬਾਰੇ ਤੁਹਾਡੇ ਲਈ ਸਟਾਕ ਜਿਹੜਾ ਹਾਜ਼ਰ ਕਰਾਂਗੇ ਜੀ। ਆਜੋ ਤੁਹਾਨੂੰ ਨੀਡਲ ਵਰਕ ਦੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਇਹ ਸੀ ਆਪਣਾ ਪਹਿਲਾ ਕਲਰ, ਲਾਈਟ ਮਹਿੰਦੀ ਕਲਰ ਦਾ ਜੀ ਸੂਟ ਇਹ। ਵਰਕ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ, ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਇੱਕ ਇੱਕ ਧਾਗਾ ਬਹੁਤ ਹੀ ਜ਼ਿਆਦਾ ਸੋਹਣਾ ਪਰੋ ਕੇ ਲਾਇਆ ਗਿਆ। ਸਾਰੇ ਜਿਹੜੇ ਇਹਦੇ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਪਿਆਰੇ ਲਾਏ ਗਏ ਨੇ ਸਾਰੇ ਫਲਾਵਰਸ ਤੇ। ਜਿਹੜੇ ਡਬਲ ਸ਼ੇਡ ਦੀ ਇਸ 'ਚ ਥ੍ਰੈਡ ਯੂਜ਼ ਕੀਤੇ ਗਏ ਨੇ ਤੇ ਇਹਦੇ ਦੁਪੱਟੇ 'ਚ ਵੀ ਆਪਾਂ ਨੂੰ ਇਸੇ ਤਰ੍ਹਾਂ ਹੀ ਕੰਮ ਮਿਲੂਗਾ। ਇਹ ਦੇਖੋ ਤੁਸੀਂ, 2.5-2.5 ਮੀਟਰ ਦੇ ਨਾਲ ਦੁਪੱਟੇ ਮਿਲਣਗੇ। ਇਸ ਤਰ੍ਹਾਂ ਦਾ ਕੰਮ ਦੁਪੱਟੇ 'ਚ ਵੀ ਹੈ ਜੀ, ਦੇਖੋ। ਤੇ ਪੱਲਿਆਂ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਬਹੁਤ ਹੀ ਸੋਹਣੇ ਲੱਗਦੇ ਨੇ ਜੀ ਐਵੇਂ ਦੇ ਸੂਟ ਵੇਅਰ ਕੀਤੇ, ਜਿਵੇਂ ਆਮ ਆਪਣੇ ਫੰਕਸ਼ਨ 'ਚ ਹਨਾ, ਗਰਮੀ ਦੇ ਸੀਜ਼ਨ 'ਚ ਅੱਗੇ ਤੁਸੀਂ ਵੇਅਰ ਕਰਨੇ ਨੇ, ਬਹੁਤ ਹੀ ਪਿਆਰੇ ਰਹਿਣਗੇ ਜੀ ਇਹ ਵਾਲੇ ਸੂਟ। ਅੱਗੇ ਆਪਣਾ ਆ ਗਿਆ ਜੀ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਹ ਦੇਖੋ ਤੁਸੀਂ, ਇਹ ਸਕਿਨੀ ਟੋਨ ਤੇ ਆ ਗਿਆ ਜੀ, ਆਫ ਵਾਈਟ ਨਹੀਂ ਕਹਿ ਸਕਦੇ ਆਪਾਂ, ਲੈਮਨ ਵੀ ਨਹੀਂ, ਮਤਲਬ ਕਰੀਮ ਵੀ ਨਹੀਂ ਕਹਿ ਸਕਦੇ, ਥੋੜਾ ਜਿਹਾ ਹੈਗਾ ਕਰੀਮ ਸ਼ੇਡ ਹੀ ਹੈ ਜੀ, ਹੈਗਾ ਥੋੜਾ ਸਕਿਨੀ ਟੋਨ ਤੇ ਆ ਗਿਆ। ਦੇਖੋ ਤੁਸੀਂ ਇਹਦੇ ਕਲਰ ਕੰਟਰਾਸਟ, ਇਹਨੂੰ ਹਰ ਇੱਕ ਏਜ ਦੇ ਪਾ ਸਕਦੇ ਨੇ। ਗਰਲਿਸ਼ ਲੁੱਕ ਹਨਾ, ਉਵੇਂ ਵੀ ਤੁਸੀਂ ਜੇ ਇਹਨੂੰ ਰੈਡੀ ਕਰਾਉਂਗੇ ਉਹ ਵੀ ਬਹੁਤ ਪਿਆਰਾ ਲੱਗਣ ਵਾਲਾ ਹੈ। ਜੇ ਕਿਸੇ ਵੱਡੀ ਏਜ ਦੀ ਭੈਣ ਨੇ ਪਾਉਣਾ ਤਾਂ ਉਹਨਾਂ ਲਈ ਵੀ ਪਰਫੈਕਟ ਸੂਟ ਹੈ ਜੀ ਇਹ। ਬਾਕੀ ਇਹ 'ਚ ਬੁੱਟੀ ਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਕੀਤਾ ਗਿਆ। ਸਿੱਪੀ ਦਾ ਕੰਮ ਵੀ ਤੁਹਾਨੂੰ ਮਿਲੂਗਾ ਸਾਰੇ ਸੂਟਾਂ 'ਚ ਵੀ, ਜਿਵੇਂ ਨੀਡਲ ਵਰਕ ਦੇ ਨਾਲ ਨਾਲ ਸਿੱਪੀ ਦਾ ਕੰਮ ਵੀ ਮਿਲੂਗਾ। ਸੇਮ ਉਸੇ ਤਰ੍ਹਾਂ ਇਸ 'ਚ ਵੀ ਤੁਹਾਨੂੰ ਦੇਖੋ ਤੁਸੀਂ ਬੁੱਟੀਆਂ ਦਾ ਕੰਮ ਮਿਲੂਗਾ ਤੇ ਇਸ ਤਰ੍ਹਾਂ ਪੱਲਿਆਂ ਤੇ ਵੀ ਉਸੇ ਜਿਵੇਂ ਸਾਰੇ ਦੁਪੱਟੇ ਨੇ ਰੈਡੀ ਕੀਤੇ ਹੋਏ ਉਵੇਂ ਦਾ ਹੀ ਕੰਮ ਮਿਲੂਗਾ। ਸਟੱਫ ਇਹਨਾਂ ਦਾ ਰਹੂਗਾ ਜੀ ਜਾਰਜਟ, ਵਿਸਕੋਸ ਜਾਰਜਟ ਰਹੂਗੀ, ਵਧੀਆ ਵਾਲੀ ਜਾਰਜਟ ਰਹੂਗੀ ਜੀ।
ਤਹਿ ਨਾਲ ਲਗਾਓ, ਆਪਾਂ ਇਹਨਾਂ ਦਾ ਸ਼ਾਰਟ ਬਣਾਉਣਾ। ਅੱਗੇ ਆ ਗਿਆ ਜੀ ਆਪਣਾ ਮਹਿੰਦੀ ਕਲਰ ਦਾ ਸੂਟ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਇਹਦਾ ਵਰਕ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਘੇਰੇ ਦਾ ਕੰਮ ਮਿਲੂਗਾ ਤੁਹਾਨੂੰ ਸਾਰੇ ਸੂਟਾਂ 'ਚ ਤੇ ਸਾਰੀ ਸ਼ਰਟ 'ਚ ਬੂਟੀਆਂ ਰਹਿਣਗੀਆਂ ਜੀ। ਦੁਪੱਟੇ ਤੇ ਵੀ ਇਸ ਤਰ੍ਹਾਂ ਬੂਟੀਆਂ ਦਾ ਕੰਮ ਆਊਗਾ, ਦੇਖੋ ਤੁਸੀਂ। ਅੱਗੇ ਜਿਹੜਾ ਨੈਕਸਟ ਵਨ ਸੂਟ ਹੈ ਜੀ, ਇਹ ਹੈਗਾ ਜੀ ਮਹਿਰੂਨ ਸ਼ੇਡ ਤੇ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ ਵੀ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ, ਮਤਲਬ ਜ਼ਿਆਦਾ ਕਾਲਸ ਤੇ ਵੀ ਨਹੀਂ ਮਹਿਰੂਨ ਕਹਿ ਸਕਦੇ ਜੀ, ਜਿਹੜਾ ਅਸਲ 'ਚ ਜਿਵੇਂ ਕੈਮਰੇ 'ਚ ਸੇਮ ਆ ਰਿਹਾ ਜੀ ਇਹ ਕਲਰ। ਹਾਂਜੀ, ਜਿਵੇਂ ਤੁਹਾਨੂੰ ਕੈਮਰੇ 'ਚ ਦਿਖ ਰਹੇ ਨੇ ਜੀ, ਸੇਮ ਕਲਰ ਨੇ ਜੀ ਇਹਨਾਂ ਸੂਟਾਂ ਦੇ। ਤਿੰਨ ਸੂਟਾਂ ਦਾ ਵਰਕ ਸੇਮ ਹੈ, ਜਿਹੜਾ ਆਫ ਵਾਈਟ ਸੂਟ ਹੈ ਉਹਦਾ ਥੋੜਾ ਜਿਹਾ ਚੇਂਜ ਆ ਰਿਹਾ ਜੀ ਵਰਕ, ਡਿਜ਼ਾਈਨ ਚੇਂਜ ਆ ਉਹਦਾ। ਬਾਕੀ ਸਟੱਫ ਸਾਰਿਆਂ ਦਾ ਸੇਮ ਹੋਊ, ਦੁਪੱਟੇ ਸਾਰਿਆਂ ਦੇ ਸੇਮ ਹੋਣਗੇ। ਇਹ ਦੇਖੋ ਤੁਸੀਂ, ਸਾਰਿਆਂ ਦੁਪੱਟੇ 'ਚ ਤੁਹਾਨੂੰ ਬੂਟੀਆਂ ਦਾ ਕੰਮ ਮਿਲੂਗਾ ਤੇ ਪੱਲਿਆਂ ਦਾ ਕੰਮ ਮਿਲੂਗਾ। ਹਾਂਜੀ, ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੇ ਸੂਟ ਪਸੰਦ ਆਏ ਹੋਣੇ। ਜੋ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆ ਰਿਹਾ, ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।